ਇਹ ਤਸਵੀਰਾਂ ਤੁਸੀਂ ਸੋਲਨ ਦੀਆਂ ਵੇਖ ਰਹੇ ਹੋ, ਜਿੱਥੇ ਰਾਜਸਥਾਨ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਕੁਝ ਦਿਨ ਪਹਿਲਾਂ ਰਾਜਸਥਾਨ ਦੇ ਜੈਪੁਰ ਦੇ ਵਿੱਚ ਇੱਕ ਨੌਜਵਾਨ ਨੂੰ ਕਿਡਨੈਪ ਕਰ ਲਿਆ ਜਾਂਦਾ, ਤਾਂ ਉਸ ਤੋਂ ਬਾਅਦ ਪੁਲਿਸ ਲਗਾਤਾਰ ਉਸ ਦੀ ਭਾਲ ਦੇ ਵਿੱਚ ਲੱਗੀ ਹੋਈ ਸੀ। ਤਾਂ ਆਖਿਰਕਾਰ ਰਾਜਸਥਾਨ ਪੁਲਿਸ ਨੇ ਸਫਲਤਾ ਹਾਸਲ ਕੀਤੀ ਆ ਅਤੇ ਸੋਲਨ ਦੇ ਵਿੱਚ ਉਹ ਮੁੰਡਾ ਜਿਹੜਾ ਮਿਲ ਗਿਆ। ਇਸ ਤੋਂ ਇਲਾਵਾ ਜਿਹੜੇ ਬਦਮਾਸ਼ ਸੀਗੇ, ਜਿਨ੍ਹਾਂ ਦੇ ਵੱਲੋਂ ਕਿਡਨੈਪ ਕੀਤਾ ਗਿਆ ਸੀਗਾ, ਉਹ ਵੀ ਫੜੇ ਗਏ ਨੇ। ਤਾਂ ਇਹ ਮੌਕੇ ਦੀ ਵੀਡੀਓ ਆ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਜਿਵੇਂ ਕੋਈ ਫਿਲਮੀ ਸੀਨ ਹੋਵੇ, ਇਸ ਤਰ੍ਹਾਂ ਜਾਪਦਾ। ਤਾਂ ਇੱਕ ਹੋਟਲ ਦੇ ਵਿੱਚ ਬਦਮਾਸ਼ ਅਤੇ ਉਹ ਜਿਸ ਮੁੰਡੇ ਨੂੰ ਕਿਡਨੈਪ ਕੀਤਾ ਹੋਇਆ ਸੀਗਾ, ਉਸ ਨੂੰ ਰੱਖਿਆ ਹੋਇਆ ਸੀਗਾ। ਤਾਂ ਅਚਾਨਕ ਜਿਹੜੀ ਪੁਲਿਸ ਉੱਥੇ ਪਹੁੰਚ ਜਾਂਦੀ ਹੈ ਤੇ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੇ ਬਦਮਾਸ਼ ਸੀਗੇ ਕਿਡਨੈਪ ਕਰਨ ਵਾਲੇ, ਉਹਨਾਂ ਨੂੰ ਫੜ ਲਿਆ ਜਾਂਦਾ। ਤੇ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਉਸ ਦੇ ਵਿੱਚ ਕਈ ਖੁਲਾਸੇ ਕੀਤੇ ਗਏ ਨੇ। ਤਾਂ ਉਸ ਦੇ ਵਿੱਚ ਪੁਲਿਸ ਨੇ ਬਕਾਇਦਾ ਦੱਸਿਆ ਕਿ ਜਿਹੜਾ ਬਦਮਾਸ਼ ਸੀਗੇ, ਜਿਹੜਾ ਮੇਨ ਮਾਸਟਰਮਾਈਂਡ ਸੀਗਾ, ਉਹ ਵਰਿੰਦਰ ਸੀਗਾ। ਉਹ ਦਰਅਸਲ ਆਪਣੀ ਸਹੇਲੀ ਦੇ ਨਾਲ ਮਿਲ ਕੇ ਉਸ ਦੇ ਵੱਲੋਂ ਇੱਕ ਪਲਾਨ ਤਿਆਰ ਕੀਤਾ ਜਾਂਦਾ। ਦਰਅਸਲ ਜੋ ਵਰਿੰਦਰ ਸੀਗਾ, ਉਸ ਦੇ ਵੱਲੋਂ ਇੱਕ ਸਟੇਟ ਦੇ ਵਿੱਚ, ਜੋ ਜਾਣਕਾਰੀ ਮਿਲ ਰਹੀ ਹੈ ਕਿ ਯੂਪੀ ਦੇ ਵਿੱਚ ਇੱਕ ਤੇਲ ਮਿਲ ਜਿਹੜੀ ਉਸ ਦੇ ਵੱਲੋਂ ਲਗਾਈ ਗਈ ਸੀ, ਪਰ ਉਸ ਦੇ ਵਿੱਚ ਉਸ ਨੂੰ ਘਾਟਾ ਪੈ ਜਾਂਦਾ ਤੇ ਉਸ ਤੋਂ ਬਾਅਦ ਉਹ ਪਲਾਨ ਬਣਾਉਂਦੇ ਨੇ ਕੋਈ ਇਸ ਤਰ੍ਹਾਂ ਦੀ ਗੈਰ ਕਾਨੂੰਨੀ ਅਪਰਾਧਿਕ ਗਤੀਵਿਧੀ ਜਿਹੜੀ ਉਸ ਤੇ ਅੰਜਾਮ ਦਿੱਤਾ ਜਾਵੇ। ਤਾਂ ਉਹਨਾਂ ਦੇ ਵੱਲੋਂ Hollywood, Bollywood ਦੀਆਂ ਕਈ ਫਿਲਮਾਂ ਦੇਖੀਆਂ ਜਾਂਦੀਆਂ। ਉਹਨਾਂ ਦੇ ਵੱਲੋਂ ਇਹ ਪਲਾਨ ਬਣਾਇਆ ਜਾਂਦਾ ਕਿ ਕੋਈ ਅਮੀਰ ਘਰ ਦਾ ਜਵਾਕ ਦੇਖ ਕੇ ਉਸ ਨੂੰ ਕਿਡਨੈਪ ਕੀਤਾ ਜਾਵੇ ਤੇ ਬਾਅਦ ਦੇ ਵਿੱਚ ਫਿਰੌਤੀ ਮੰਗੀ ਜਾਵੇ। ਤਾਂ ਇਸ ਤਰ੍ਹਾਂ ਉਹ ਪਲਾਨ ਬਣਾਉਂਦੇ ਨੇ। ਇੱਕ ਪਾਸੇ ਵਰਿੰਦਰ ਅਤੇ ਉਸ ਦੀ ਜੋ ਗਰਲਫ੍ਰੈਂਡ ਸੀਗੀ, ਉਹਨਾਂ ਦੇ ਵੱਲੋਂ Hollywood ਅਤੇ Bollywood ਦੀਆਂ ਫਿਲਮਾਂ ਦੇਖ ਕੇ ਇਹ ਪਲਾਨ ਬਣਾਇਆ ਜਾਂਦਾ ਤੇ ਉਹ ਕੁਝ ਕਰਦੇ ਵੀ ਇਸ ਤਰ੍ਹਾਂ ਨੇ। ਉਹਨਾਂ ਦੇ ਵੱਲੋਂ ਫਿਲਮਾਂ ਦੇਖ ਦੇਖ ਕੇ ਇਸ ਤਰ੍ਹਾਂ ਦੇ ਪਲਾਨ ਬਣਾਏ ਜਾਂਦੇ ਨੇ ਕਿ ਜੇਕਰ ਅਸੀਂ ਮੋਬਾਈਲ ਫੋਨ ਵਰਤਾਂਗੇ ਤਾਂ ਅਸੀਂ ਫੜੇ ਜਾ ਸਕਦੇ ਹਾਂ। ਤੇ ਉਹ ਇਸ ਕਰਕੇ ਵਾਰ-ਵਾਰ ਲੋਕੇਸ਼ਨਾਂ ਵੀ ਬਦਲ ਰਹੇ ਸੀਗੇ, ਉਹ ਵਾਕੀ ਟਾਕੀ ਦਾ ਵੀ ਇਸਤੇਮਾਲ ਕਰ ਰਹੇ ਸੀਗੇ। ਇਸ ਤਰ੍ਹਾਂ ਦੀ ਜੋ ਜਾਣਕਾਰੀ ਸਾਹਮਣੇ ਆਈ ਆ। ਤਾਂ ਇੱਕ ਪਾਸੇ ਉਹ ਪੂਰਾ ਫਿਲਮੀ ਦਿਮਾਗ ਜਿਹੜੀ ਫਿਲਮ ਦੀ ਸਕ੍ਰਿਪਟ ਉਹਨਾਂ ਦੇ ਦਿਮਾਗ ਦੇ ਵਿੱਚ ਬੈਠੀ ਹੋਈ ਸੀਗੀ ਕਿ ਕਿਸ ਤਰ੍ਹਾਂ ਉਹ ਜੈਪੁਰ ਤੋਂ ਇੱਕ ਨੌਜਵਾਨ ਨੂੰ ਕਿਡਨੈਪ ਕਰਦੇ ਨੇ, ਬਾਅਦ ਦੇ ਵਿੱਚ ਲੋਕੇਸ਼ਨਾਂ ਬਦਲਦੇ ਨੇ ਤੇ ਅਖੀਰ ਤੇ ਉਸ ਨੂੰ ਉਹ ਸੋਲਨ ਲੈ ਜਾਂਦੇ ਨੇ। ਤਾਂ ਜਿੱਥੇ ਹੁਣ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਆ ਤੇ ਮੁੰਡਾ ਜਿਹੜਾ ਉਹ ਬਰਾਮਦ ਕਰ ਲਿਆ ਗਿਆ। ਤਾਂ ਮੁੰਡਾ ਵੀ ਜਿਹੜਾ ਮਿਲ ਚੁੱਕਿਆ। ਤਾਂ ਜਦੋਂ ਉਹ ਮੁੰਡੇ ਨੂੰ ਕਿਡਨੈਪ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਫੋਨ ਕਾਲ ਆਉਂਦਾ, ਉਹਨਾਂ ਤੋਂ 40 ਲੱਖ ਦੀ ਡਿਮਾਂਡ ਕੀਤੀ ਜਾਂਦੀ ਹੈ। ਪਰ ਜਦੋਂ ਪਰਿਵਾਰਕ ਮੈਂਬਰ 40 ਲੱਖ ਸੁਣਦੇ ਨੇ ਤਾਂ ਉਹ ਵੀ ਹੈਰਾਨ ਰਹਿ ਜਾਂਦੇ ਨੇ, ਤਾਂ ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਕਿਉਂਕਿ ਜਿਸ ਮੁੰਡੇ ਨੂੰ ਕਿਡਨੈਪ ਕੀਤਾ ਗਿਆ ਸੀਗਾ ਤਾਂ ਉਸ ਦਾ ਪਿਤਾ ਇੱਕ ਆਟੋ ਡਰਾਈਵਰ ਸੀਗਾ। ਹਾਲਾਂਕਿ ਬਾਅਦ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਜਦੋਂ ਵਰਿੰਦਰ ਤੋਂ ਪੁੱਛਿਆ ਗਿਆ ਜਾਂ ਜਿਹੜਾ ਉਸ ਦੇ ਵੱਲੋਂ ਪੂਰਾ ਗੈਂਗ ਬਣਾਇਆ ਗਿਆ ਸੀਗਾ, ਇੱਕ ਵਰਿੰਦਰ ਖੁਦ ਸੀਗਾ, ਇੱਕ ਉਸ ਦੀ ਸਹੇਲੀ ਸੀ ਤੇ ਹੋਰ ਵੀ ਕਈ ਜਿਹੜੇ ਜਾਣੇ ਉਸ ਦੇ ਗੈਂਗ ਦੇ ਵਿੱਚ ਸ਼ਾਮਲ ਸਨ।
ਜਿਨ੍ਹਾਂ ਦੇ ਰਾਹੀਂ ਉਸ ਦੇ ਵੱਲੋਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਉਸਨੇ ਦੱਸਿਆ ਕਿ ਉਸ ਨੂੰ ਲੱਗਿਆ ਕਿ ਜਿਸ ਮੁੰਡੇ ਨੂੰ ਉਹਨਾਂ ਨੇ ਕਿਡਨੈਪ ਕੀਤਾ, ਇਹ ਘਰੋਂ ਕਾਫੀ ਚੰਗਾ ਹੈਗਾ ਜਾਂ ਇਸ ਦੇ ਪਿਤਾ ਕੋਲ ਕਾਫੀ ਜਾਇਦਾਦ ਹੈਗੀ ਹੈ, ਤੇ ਇਸ ਚੱਕਰ ਦੇ ਵਿੱਚ ਉਹਨਾਂ ਨੇ ਇਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਸੀਗਾ। ਤਾਂ ਬਾਅਦ ਦੇ ਵਿੱਚ ਜਦੋਂ ਕਹਾਣੀ ਸਾਹਮਣੇ ਆਉਂਦੀ ਹੈ ਤੇ ਉਹ ਵੀ ਹੈਰਾਨ ਹੋ ਜਾਂਦੇ ਨੇ ਕਿ ਇੱਕ ਪਾਸੇ ਜਦੋਂ ਜਿਹੜਾ ਸੀ ਮੁੰਡੇ ਨੂੰ ਕਿਡਨੈਪ ਕੀਤਾ ਸੀਗਾ, ਉਹ ਆਟੋ ਡਰਾਈਵਰ ਦਾ ਮੁੰਡਾ ਨਿਕਲਦਾ, ਪਰ ਉਦੋਂ ਤੱਕ ਪੁਲਿਸ ਜਿਹੜੀ ਆ ਉਹਨਾਂ ਤੱਕ ਪਹੁੰਚ ਜਾਂਦੀ ਆ। ਤਾਂ ਪੂਰਾ ਮਸਲਾ ਜਿਹੜਾ ਜੈਪੁਰ ਤੋਂ ਚੱਲਦਾ ਹੈਗਾ। ਜੈਪੁਰ ਦੇ ਵਿੱਚ ਇੱਕ ਮੁੰਡੇ ਨੂੰ, ਜਿਸ ਦੀ ਇਹ ਤੁਸੀਂ ਤਸਵੀਰ ਵੇਖ ਰਹੇ ਹੋ, ਇਸ ਨੂੰ ਕਿਡਨੈਪ ਕੀਤਾ ਜਾਂਦਾ। ਇਸ ਦੇ ਪਿੱਛੇ ਜੋ ਮਾਸਟਰਮਾਈਂਡ ਸੀਗਾ, ਉਹ ਵਰਿੰਦਰ ਨਾਮ ਦਾ ਸ਼ਖਸ ਦੱਸਿਆ ਜਾ ਰਿਹਾ, ਜੋ ਆਪਣੀ ਸਹੇਲੀ ਦੇ ਨਾਲ ਮਿਲਦਾ। ਉਸ ਦੇ ਵੱਲੋਂ ਬਕਾਇਦਾ ਹੋਰ ਵੀ ਜਿਹੜੇ ਨਾਲ ਬੰਦੇ ਜੋੜੇ ਜਾਂਦੇ ਨੇ, ਉਸ ਦੇ ਵੱਲੋਂ ਗੈਂਗ ਬਣਾ ਲਿਆ ਜਾਂਦਾ ਤੇ ਉਸ ਗੈਂਗ ਦੇ ਵੱਲੋਂ ਇਸ ਨੌਜਵਾਨ ਨੂੰ ਕਿਡਨੈਪ ਕੀਤਾ ਜਾਂਦਾ ਤੇ ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਤੋਂ ਜਿਹੜੀ ਫਿਰੌਤੀ ਮੰਗੀ ਜਾਂਦੀ ਹੈ। ਆਮ ਤੌਰ ਤੇ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਜਾਂ ਫਿਰ ਖਬਰਾਂ ਦੇ ਵਿੱਚ ਵੀ ਸੁਣਨ ਨੂੰ ਮਿਲਦਾ ਕਿ ਜਦੋਂ ਕਿਡਨੈਪਿੰਗ ਹੁੰਦੀ ਹੈ ਤੇ ਫਿਰੌਤੀ ਜਿਹੜੀ ਉਹ ਮੰਗੀ ਜਾਂਦੀ ਆ, ਤਾਂ 40 ਲੱਖ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਜਾਂਦੀ ਆ। ਤੇ ਉਸ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰਾਂ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਪਰਿਵਾਰਕ ਮੈਂਬਰ ਜਿਹੜੇ, ਜੋ ਲੜਕਾ ਜਿਸ ਨੂੰ ਕਿਡਨੈਪ ਕੀਤਾ ਗਿਆ ਸੀਗਾ, ਉਸ ਦਾ ਪਿਤਾ ਆਟੋ ਡਰਾਈਵਰ ਸੀਗਾ, ਉਸ ਦੇ ਲਈ ਤਾਂ 40,000 ਵੀ ਬਹੁਤ ਜ਼ਿਆਦਾ ਲੱਗ ਰਿਹਾ ਸੀਗਾ। ਤੇ ਬਾਅਦ ਦੇ ਵਿੱਚ ਉਹ ਪੁਲਿਸ ਕੋਲ ਪਹੁੰਚਦੇ ਨੇ, ਤਾਂ ਪੁਲਿਸ ਜਦੋਂ ਉਸ ਨੰਬਰ ਤੇ ਸੰਪਰਕ ਕਰਦੀ ਆ ਤਾਂ ਲੋਕੇਸ਼ਨ ਜਦੋਂ ਟਰੇਸ ਕੀਤੀ ਜਾਂਦੀ ਆ, ਤੇ ਜਦੋਂ ਵੀ ਉਹ ਲੋਕੇਸ਼ਨ ਟਰੇਸ ਕੀਤੀ ਹੋਈ ਤੇ ਪਹੁੰਚਦੇ ਸੀਗੇ ਤਾਂ ਲੋਕੇਸ਼ਨ ਬਦਲ ਬਦਲ ਕੇ ਉਹ ਕਹਿੰਦਾ ਉਹਨਾਂ ਦੇ ਵੱਲੋਂ ਫੋਨ ਕੀਤਾ ਜਾਂਦਾ ਸੀਗਾ। ਤਾਂ ਉਹਨਾਂ ਦੇ ਵੱਲੋਂ ਇਹ ਵੀ ਕਹਿੰਦਾ ਆਈਡੀਏ ਬਣਾਏ ਗਏ ਸੀਗੇ ਫਿਲਮਾਂ ਦੇਖ ਕੇ ਕਿ ਆਮ ਤੌਰ ਤੇ ਜਦੋਂ ਫਿਲਮਾਂ 'ਚ ਦੇਖਦੇ ਆ ਕਿ ਤੁਸੀਂ ਬੈਗ ਪੈਸਿਆਂ ਦਾ ਭਰਿਆ ਇਸ ਜਗ੍ਹਾ ਤੇ ਰੱਖ ਦਿਓ ਜਾਂ ਫਿਰ ਚਲਦੀ ਹੋਈ ਟ੍ਰੇਨ ਦੇ ਵਿੱਚੋਂ ਤੁਸੀਂ ਪੈਸਿਆਂ ਦਾ ਬੈਗ ਜਿਹੜਾ ਇੱਥੇ ਸਿੱਟ ਦਿਓ, ਤਾਂ ਇਸ ਤਰ੍ਹਾਂ ਦੇ ਜਿਹੜੇ ਆਈਡੀਏ ਨੇ ਜਿਹੜੇ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੇ। ਤਾਂ ਪੂਰੇ ਜਿਹੜੇ ਫਿਲਮੀ ਸਟਾਈਲ ਦੇ ਵਿੱਚ ਇਸ ਨੌਜਵਾਨ ਨੂੰ ਕਿਡਨੈਪ ਕੀਤਾ ਗਿਆ ਸੀਗਾ। ਪਰ ਆਮ ਤੌਰ ਤੇ ਫਿਲਮਾਂ ਦੇ ਵਿੱਚ ਵੀ ਦੇਖਦੇ ਆ, ਭਾਵੇਂ ਕਿਡਨੈਪਰ ਚੋਰ ਕਿੰਨੇ ਵੀ ਤੇਜ਼ ਹੋਣ, ਪਰ ਪੁਲਿਸ ਉਹਨਾਂ ਤੱਕ ਪਹੁੰਚ ਹੀ ਜਾਂਦੀ ਹੈ। ਤੇ ਅਜਿਹੇ ਦੇ ਵਿੱਚ ਪੁਲਿਸ ਜਿਹੜੀ ਆ ਉਹ ਪੂਰੀ ਵਾਹ ਲਾ ਦਿੰਦੀ ਆ। ਉਹਨਾਂ ਦੇ ਵੱਲੋਂ ਜਿਹੜੇ ਕਾਲ ਡਿਟੇਲ ਜਿਹੜੀਆਂ ਉਹ ਕਢਾਈਆਂ ਜਾਂਦੀਆਂ ਨੇ, ਤਾਂ ਪੂਰਾ ਜਿਹੜਾ ਤੰਤਰ ਸੀਗਾ ਪੁਲਿਸ ਦੇ ਲਈ ਵੀ ਇੱਕ ਚੈਲੰਜ ਬਣ ਜਾਂਦਾ। ਤੇ ਬਾਅਦ ਦੇ ਵਿੱਚ ਪੁਲਿਸ ਕੜੀ ਦਰ ਕੜੀ ਜੋੜਦੀ ਹੋਈ ਤਾਂ ਸੋਲਨ ਤੱਕ ਪਹੁੰਚਦੀ ਆ ਤੇ ਇੱਕ ਹੋਟਲ ਦੇ ਕਮਰੇ ਦੇ ਵਿੱਚ ਕਿਡਨੈਪਰ ਅਤੇ ਉਹ ਮੁੰਡਾ ਜਿਹੜਾ ਉਹ ਸੁੱਤੇ ਪਏ ਹੁੰਦੇ ਨੇ। ਤਾਂ ਬਾਅਦ ਦੇ ਵਿੱਚ ਜਿਹੜਾ ਜਦੋਂ ਪੁਲਿਸ ਉਸ ਮੁੰਡੇ ਨੂੰ ਜਗਾਉਂਦੀ ਆ ਤਾਂ ਮੁੰਡਾ ਵੀ ਹੈਰਾਨ ਹੋ ਜਾਂਦਾ ਕਿ ਆਖਿਰਕਾਰ ਪੁਲਿਸ ਕਿੱਥੋਂ ਆ ਗਈ, ਜਿਸ ਨੂੰ ਇੱਕ ਵਕਤ ਕੋਈ ਆਸ ਜਿਹੜੀ ਨਹੀਂ ਲੱਗ ਰਹੀ ਸੀ ਕਿ ਸ਼ਾਇਦ ਕੋਈ ਮੇਰੇ ਤੱਕ ਪਹੁੰਚੇ ਜਾਂ ਫਿਰ ਮੇਰਾ ਪਰਿਵਾਰ ਕੋਈ ਇੰਨੇ ਜੋਗਾ ਹੈ ਕਿ ਉਹ ਪੁਲਿਸ ਤੱਕ ਪਹੁੰਚ ਕਰਨਗੇ ਜਾਂ ਫਿਰ ਪੁਲਿਸ ਉਹਨਾਂ ਮੇਰੇ ਵਾਲੇ ਮਾਮਲੇ ਦੇ ਵਿੱਚ ਕੋਈ ਕਾਰਵਾਈ ਕਰੂ। ਤਾਂ ਤੁਸੀਂ ਉਹ ਵੇਖ ਸਕਦੇ ਹੋ ਕਿ ਮੁੰਡਾ ਕਿੰਨਾ ਖੁਸ਼ ਆ ਜਦੋਂ ਪੁਲਿਸ ਉੱਥੇ ਪਹੁੰਚਦੀ ਆ।
ਤਾਂ ਫਿਰ ਬਾਅਦ ਦੇ ਵਿੱਚ ਜਿਹੜੇ ਕਿਡਨੈਪਰ ਸੀਗੇ, ਭਾਵੇਂ ਉਹ ਵਰਿੰਦਰ ਸੀ, ਭਾਵੇਂ ਉਸ ਦੀ ਸਹੇਲੀ ਸੀ, ਭਾਵੇਂ ਉਸ ਦੇ ਨਾਲ ਜੋ ਉਸ ਦਾ ਗਰੁੱਪ ਸੀਗਾ, ਜੋ ਉਸ ਦੇ ਵੱਲੋਂ ਬਣਾਇਆ ਗਿਆ ਸੀਗਾ, ਤਾਂ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬਾਅਦ ਦੇ ਵਿੱਚ ਇਹ ਪੂਰੀ ਕਹਾਣੀ ਦਾ ਖੁਲਾਸਾ ਹੋਇਆ।